ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਹਯਾਤ, ਲਗਾਤਾਰ ਤਸਵੀਰਾਂ ਤੁਸੀਂ ਹੋਟਲ ਹਯਾਤ ਦੇ ਵਿੱਚ ਜਿਹੜੀ ਐਗਜ਼ੀਬਿਸ਼ਨ ਚੱਲ ਰਹੀ ਹੈ। ਸੋ ਗਾਰਮੈਂਟਸ ਦੀ ਬੁਕਿੰਗ ਨੂੰ ਲੈ ਕੇ, ਵਿੰਟਰ ਗਾਰਮੈਂਟਸ ਨੂੰ ਜਾਂ ਉਹਦੇ ਫੀਡਬੈਕ ਸ਼ੋਅ ਜਿਹੜਾ ਇਹ ਹੈ LWMA, ਜੀ ਹਾਂ, 10ਵਾਂ ਸ਼ੋਅ ਲਗਾਤਾਰ ਚੱਲ ਰਿਹਾ, ਦੂਸਰੇ ਦਿਨ 'ਚ ਪਹੁੰਚੇ ਹੋਏ ਹੈ। ਵਿਜ਼ਟਰ ਲਗਾਤਾਰ ਬਣਿਆ ਹੋਇਆ ਹੈ। ਸੋ ਅਲੱਗ-ਅਲੱਗ ਸਟੇਟ, ਅਲੱਗ-ਅਲੱਗ ਸ਼ਹਿਰਾਂ ਤੋਂ ਜਿਹੜੇ ਵਿਜ਼ਟਰਸ ਆਏ ਹੋਏ ਹੈ, ਸੋ ਕਲੈਕਸ਼ਨ ਆਪਣੇ ਹਿਸਾਬ ਨਾਲ ਦੇਖ ਰਹੇ ਹੈ, ਕਲੈਕਸ਼ਨ ਦੇ ਬਾਰੇ ਜਾਣਕਾਰੀ ਲੈ ਰਹੇ ਹੈ। ਬਰੀਕੀ ਫੈਬਰਿਕਸ ਤੋਂ ਲੈ ਕੇ ਹਰ ਤਰ੍ਹਾਂ ਦੀ ਜਾਣਕਾਰੀਆਂ ਲਿੱਤੀਆਂ ਜਾ ਰਹੀਆਂ ਔਰ ਉਸ ਦੇ ਵਿੱਚ ਜਿਹੜਾ ਬੁਕਿੰਗ ਵੀ ਦਿੱਤੀ ਜਾ ਰਹੀ ਹੈ ਜਾਂ ਫੀਡਬੈਕ ਦਿੱਤਾ ਜਾ ਰਿਹਾ। ਸੋ ਇਸ ਟਾਈਮ ਅਸੀਂ ਪਹੁੰਚੇ ਹਾਂ host ਦੇ ਸਟਾਲ ਤੇ। ਸੋ ਗੱਲਬਾਤ ਕਰਾਂਗੇ ਵਿਜ਼ਟਰਸ ਨਾਲ, ਕਿੱਦਾਂ ਦਾ ਮਾਹੌਲ ਹੈ, ਕੀ ਪਸੰਦ ਕਰਦੇ ਆ। ਸਰ ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਹਰਮੀਤ ਸਿੰਘ ਹੈ, ਮੈਂ ਬਹੁਤ ਸਾਲਾਂ ਤੋਂ ਜੁੜਿਆ ਹੋਇਆ ਇਹਨਾਂ ਕੋਲ। ਅੱਜ ਪਹਿਲੀ ਦੂਜੀ ਵਾਰ ਆਇਆ, ਬਟ ਪ੍ਰੋਡਕਟ ਦੇ ਰੇਂਜ, ਕੁਆਲਿਟੀ ਬਹੁਤ ਵਧੀਆ ਹੈ ਔਰ ਮਤਲਬ ਬਹੁਤ ਅੱਛੀ, ਮਤਲਬ ਇਕਨੋਮਿਕਲ ਜੀ ਹੈ, ਜਿਹੜੀ ਅੱਗੇ ਕਸਟਮਰ ਨੂੰ ਪ੍ਰੋਫਿਟ ਦੇ ਕੇ ਸਾਡਾ ਮਾਲ ਵਿਕ ਵੀ ਜਾਂਦਾ। ਬਹੁਤ ਅੱਛੀ ਮਾਲ ਕਲੈਕਸ਼ਨ ਮੈਂ ਰੁੜਕੀ ਤੋਂ ਹਾਂ ਜੀ।
ਤੁਸੀਂ ਕਿੱਥੋਂ ਆਏ? ਰੁੜਕੀ ਤੋਂ। ਪੰਜਾਬੀ ਬੜੀ ਵਧੀਆ ਬੋਲਦੇ ਪਏ। ਠੀਕ ਹੈ। ਸੋ ਜਿਹੜੀਆਂ ਚੀਜ਼ਾਂ ਓਵਰਆਲ ਸ਼ੋਅ ਦਾ ਕਿੱਦਾਂ ਦਾ ਫਾਇਦਾ ਮਿਲ ਰਿਹਾ ਤੁਹਾਨੂੰ?
ਇੱਕ ਥੋੜ੍ਹਾ ਜਿਹਾ ਦਿਮਾਗ ਖੁੱਲ੍ਹ ਜਾਂਦਾ, ਮਤਲਬ ਇਸ ਤੋਂ ਬਾਅਦ ਬੰਦਾ ਆਈਡੀਆ ਲਾ ਲੈਂਦਾ ਕਿਹੜੀ ਜਗ੍ਹਾ ਤੋਂ ਪਰਚੇਜ਼ਿੰਗ ਕਰਨੀ ਹੈ, ਕਿੱਥੋਂ ਨਹੀਂ ਕਰਨੀ। ਥੋੜ੍ਹੀ ਬਹੁਤ ਬੁਕਿੰਗ ਵੀ ਦਈਦੀ ਹੈ ਇੱਥੇ ਬ੍ਰਾਂਡਸ ਨੂੰ, ਟਾਈਮਲੀ ਮਾਲ ਆ ਜਾਂਦੇ ਹੈ।
ਓਕੇ।
ਅੱਛਾ, ਹੋਰ ਪੰਜ ਸੱਤ ਵਿਜ਼ਿਟਰ ਮਿਲਦੇ, ਆਈਡੀਆ ਹੋ ਜਾਂਦਾ ਲਾਸਟ ਈਅਰ ਕੀ ਵਿਕਿਆ ਸੀ, ਇਸ ਸਾਲ ਕੀ ਵਿਕੇਗਾ ਜ਼ਿਆਦਾ। ਇਨਸਾਈਟ ਹੀ ਹੈ ਬਸ, ਬਹੁਤ ਫਾਇਦਾ ਜੀ।
ਬਾਜ਼ਾਰ ਦੀ ਸਟੱਡੀ ਹੋ ਜਾਂਦੀ ਹੈ।
ਬਾਜ਼ਾਰ ਦੀ ਸਟੱਡੀ ਹੋ ਜਾਂਦੀ ਹੈ, ਥੋੜ੍ਹਾ ਜਿਹਾ ਵਿੰਟਰ ਪ੍ਰੈਡਿਕਸ਼ਨਸ ਮਿਲ ਜਾਂਦੀਆਂ ਨੇ, ਫੋਰਕਾਸਟ ਮਿਲ ਜਾਂਦਾ।
ਜੀ ਜੀ
ਆਪ ਲੋਕ ਇਤਨੇ ਸਾਲਾਂ ਤੋਂ ਜੁੜੇ ਹੋਏ ਹੋ, ਤੁਹਾਨੂੰ ਜ਼ਿਆਦਾ ਆਈਡੀਆ ਸਾਡੇ ਤੋਂ ਵੀ, ਤੇ ਅਸੀਂ ਵੀ ਉਸੇ ਹਿਸਾਬ ਨਾਲ ਆਪਣੀ ਤਿਆਰੀ ਕਰੀਦੀ ਹੈ ਜੀ।
ਜੀ, ਹੋਮਵਰਕ, ਬੇਸਿਕਲੀ ਹੋਮਵਰਕ ਕੀਤਾ ਜਾਂਦਾ।
ਹੋਮਵਰਕ ਹੈ, ਬੁਕਿੰਗ ਹੈ, ਸਾਰਾ ਕੁਝ ਹੀ ਹੈ ਜੀ ਇੱਥੇ, ਬਹੁਤ ਫਾਇਦਾ ਜੀ ਇਹਦਾ।
ਜੀ ਜੀ। ਹਾਂਜੀ ਸਰ ਨਮਸਕਾਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਸ਼ੁਭ ਨਾਮ?
ਏਕਮ ਅਰੋੜਾ।
ਏਕਮ ਤੇ ਅਰੋੜਾ, Very good.
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ ਅਰੋੜਾ ਸਾਹਿਬ?
ਭਾਈ ਸੇਮ ਜਿਹੜਾ ਫਾਦਰ ਨੇ ਕੀਤਾ, ਜਸਟ ਸਟੱਡੀ ਕਰਨ ਹੀ ਆਏ ਹਾਂ ਕਿ ਇਸ ਸਾਲ ਕੀ ਟਰੈਂਡ ਚੱਲਣਾ।
ਜੀ। ਸੋ ਕਿੰਨੀ ਕੁ ਦੇਰ ਚ ਬਿਜ਼ਨਸ ਤੋਂ ਜੁੜੇ ਹੋਏ ਹੋ?
ਹੋ ਗਏ ਮੈਨੂੰ, ਮੈਂ ਤਾਂ ਹਜੇ ਕਾਲਜ ਖਤਮ ਕੀਤਾ, ਮੈਂ ਹੁਣ ਫਾਦਰ ਨਾਲ ਜੁੜਿਆ।
Okay, training, under training ਹੈ ਨਾ, ਉਹ ਵੀ ਫਾਦਰ ਦੇ ਨਾਲ।
Under training. ਹਾਂਜੀ।
ਚਲੋ, ਕਿੱਦਾਂ ਮਹਿਸੂਸ ਹੋ ਰਿਹਾ?
ਵਧੀਆ ਲੱਗ ਰਿਹਾ ਜੀ।
ਨਹੀਂ, ਸ਼ੋਅ ਦੇ ਵਿੱਚ ਆ ਰਹੇ ਹੋ, ਕਿੱਦਾਂ ਫਾਦਰ ਇੰਨੀ ਮਿਹਨਤ ਦੇ ਨਾਲ ਕਲੈਕਸ਼ਨ ਦੇਖਦੇ ਆ, ਫਿਰ ਉਹਦੇ ਵਿੱਚੋਂ ਪੀਸ ਚੂਜ਼ ਕਰਦੇ ਆ, ਫਿਰ ਸ਼ੋਰੂਮ ਤੇ ਜਾਂਦਾ, ਸੋ ਪਤਾ ਲੱਗਦਾ, ਨਹੀਂ ਤਾਂ ਬੰਦਾ ਕਹਿੰਦਾ ਲੈ ਹੈ ਕਿ ਜੀ ਅਸੀਂ ਵੀ ਬੈਠਦੇ ਹਾਂ ਸ਼ੋਰੂਮ ਤੇ, ਆਪੇ ਹੀ ਵਿਕੀ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ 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 ਭਾਜੀ, ਸਾਰੀ ਮਿਹਨਤ ਹੀ ਹੈਗੀ ਹੈ ਜੇ ਚਲਾ ਰਹੇ ਹਾਂ, ਕਰਨੀ ਹੈਗੀ ਆ ਤੇ।
ਜੀ। ਸੋ ਕਿੱਦਾਂ ਦੀਆਂ, ਜਿਵੇਂ ਯੂਥ ਇਹਨੂੰ ਕਿਸ ਨਜ਼ਰੀਏ ਨਾਲ ਦੇਖਦਾ?
ਵਧੀਆ ਭਾਜੀ, ਆਹ ਲੇਟੈਸਟ ਕਲੈਕਸ਼ਨ ਆਈ ਚੱਲਦੀਆਂ ਪਈਆਂ ਨੇ, ਸਾਰੇ ਇੰਟਰਨੈਸ਼ਨਲ ਡਿਜ਼ਾਈਨਸ ਨੇ, ਤਾਂ ਕਰਕੇ ਵਿਕਦੇ ਨੇ ਸਟੋਰ 'ਤੇ ਵੀ।
ਜੀ, ਬਿਲਕੁਲ ਠੀਕ ਹੈ।
ਹੁਣ ਬੇਸਿਕ ਚੀਜ਼ਾਂ ਤਾਂ ਵਿਕਣੀ ਬੰਦ ਹੋ ਗਈਆਂ ਨੇ।
ਯੂਥ ਸਵੈਟਰਾਂ ਨੂੰ ਪਸੰਦ ਕਰਦਾ ਜੇ?
ਬਿਲਕੁਲ ਕਰਦਾ ਹੈ ਜੀ,
ਅੱਛਾ,
ਦੁਬਾਰਾ ਆ ਰਿਹਾ ਜੀ ਫੈਸ਼ਨ ਮੁੜ ਕੇ, ਵਿੱਚ ਖਤਮ ਹੋ
ਬਿਲਕੁਲ ਕਰਦਾ ਹੈ।
ਫੈਸ਼ਨ ਦੁਬਾਰਾ।
ਗਿਆ ਸੀ, ਹੁਣ ਦੁਬਾਰਾ ਆ ਰਿਹਾ ਫੈਸ਼ਨ।
ਅੱਛਾ,
ਸਵੈਟਰ ਦਾ ਲਾਸਟ ਈਅਰ ਤੋਂ ਬਹੁਤ ਜ਼ਿਆਦਾ ਉਠਾਅ ਹੈ, ਬਹੁਤ ਅੱਛਾ ਉਠਾਅ ਹੈ, ਕਸਟਮਰ ਫਿਰ ਪਸੰਦ ਕਰਨ ਲੱਗ ਗਿਆ ਜੀ।
ਓਕੇ, ਹਾਂ
ਐਕਚੁਅਲੀ ਮਾਡਲਸ ਪਾ ਕੇ ਟੀਵੀ 'ਤੇ ਆਉਂਦੇ ਹੈ, ਇੰਸਟਾਗ੍ਰਾਮ ਵਗੈਰਾ 'ਤੇ ਵੀ ਸਭ ਪਾ ਕੇ ਫਿਰੀ ਜਾਂਦੇ ਆ, ਤੇ ਵਧੀਆ ਕਸਟਮਰ ਪਸੰਦ ਕਰਦਾ।
ਜੀ ਜੀ,
ਤਾਂ ਅੱਗੇ ਵੀ ਨਵੇਂ ਇਹਨਾਂ ਦੀ ਆਈਟਮਾਂ ਵੀ ਨਵੀਆਂ ਨੇ, ਪੁਰਾਣੇ ਵਾਲੇ ਟ੍ਰੈਡੀਸ਼ਨ ਖਤਮ ਹੋ ਗਿਆ ਪੀਸ, ਸਾਰਾ ਕੁਝ ਨਵਾਂ।
ਬਿਲਕੁਲ ਠੀਕ ਹੈ।
ਆਪ ਹੀ ਵੇਖੋ, ਬਹੁਤ ਸੋਹਣੇ ਪੀਸ ਬਣਾਏ ਹੋਏ ਇਹਨਾਂ ਨੇ।
ਠੀਕ ਹੈ ਜੀ, thank you sir. ਸੋ ਲਗਾਤਾਰ ਗੱਲਬਾਤ ਕਰਾਂਗੇ ਹੁਣ ਡਾਬਰ ਸਾਹਿਬ ਨਾਲ ਵੀ, ਦਰਸ਼ਨ ਡਾਬਰ, ਜਿਹੜੇ ਕਿ ਸ਼ੋਮੈਨ ਹੈਗੇ ਇਸ host ਦੇ ਵੀ ਤੇ ਐਗਜ਼ੀਬਿਸ਼ਨ ਦੇ ਵੀ। ਸਰ ਨਮਸਕਾਰ ਸਰ।
ਨਮਸਕਾਰ।
ਸਰ ਕੀ ਕਹਿਣਾ ਚਾਹੋਗੇ ਐਗਜ਼ੀਬਿਸ਼ਨ 'ਚ ਤੁਸੀਂ, ਤੁਹਾਡਾ ਡਬਲ ਰੋਲ ਹੈ, ਇੱਕ ਪਾਸੇ ਤੁਸੀਂ ਪ੍ਰਧਾਨ ਹੋ, ਦੂਜੇ ਪਾਸੇ ਤੁਸੀਂ ਆਪਣੇ ਬ੍ਰਾਂਡ host ਦੇ ਵੀ host ਹੈਗੇ ਹੋ, ਸੋ ਕੀ ਕਹਿਣਾ ਚਾਹੋਗੇ?
ਸਰ, ਮੈਂ ਸਭ ਤੋਂ ਪਹਿਲੇ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ।
ਦੂਸਰੀ ਗੱਲ ਇਹ ਹੈ ਵੀ ਤੁਸੀਂ ਹਰ ਸਾਲ ਇੱਥੇ ਆ ਕੇ ਦੇਖਦੇ ਹੋ। ਸਾਡੀ ਇੱਕ 12 ਮੈਂਬਰੀ ਟੀਮ ਹੈ, ਜਿਸ ਦੇ ਵਿੱਚ ਪ੍ਰਧਾਨਗੀ ਮੈਨੂੰ ਸੌਂਪੀ ਗਈ ਹੈ।
ਜੀ।
ਅਸੀਂ ਬੜੀ ਹੀ ਮਿਹਨਤ ਨਾਲ ਇੱਕ ਨਾ, ਜਿਸ ਤਰ੍ਹਾਂ ਕਿ ਇੱਕ ਫੁੱਲਾਂ ਦਾ ਹਾਰ ਹੁੰਦਾ ਹੈ, ਇੱਕ ਲੜੀ 'ਚ ਪਰੋ ਕੇ ਇਹ ਸਾਰੇ ਮਿਹਨਤ ਕਰ ਰਹੇ ਹਾਂ ਔਰ ਇਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। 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 ਜੀ।
ਪਹਿਲੇ ਐਗਜ਼ੀਬਿਸ਼ਨ ਜੋ ਹੈ ਲੁਧਿਆਣੇ ਤੋਂ ਬਾਹਰ ਦਿੱਲੀ ਲੱਗਦੀ ਸੀ। ਪਾਰਟੀਸਪੇਟ ਵੀ ਬਹੁਤ ਘੱਟ ਸੀਗੇ।
ਜੀ।
ਬਾਇਰ ਵੀ ਬਹੁਤ ਘੱਟ ਆਉਂਦਾ ਸੀ। ਸਿਰਫ ਦਿੱਲੀ ਦੇ ਹੀ ਆਉਂਦੇ ਸੀਗੇ।
ਜੀ।
ਇੱਥੇ ਸਾਡੀ ਹਾਰਡ ਵਰਕਿੰਗ ਹੈ। ਅਸੀਂ ਹਰ ਸਟੇਟ ਤੋਂ, ਹਰ ਸਿਟੀ ਤੋਂ ਸਾਡੇ ਜੋ ਬਾਇਰ ਹੈ ਉਹ ਲਗਭਗ ਆ ਰਿਹਾ ਹੈ ਔਰ ਅਸੀਂ ਇਸ ਚੀਜ਼ ਤੋਂ ਬੜੇ ਸੈਟਿਸਫਾਈ ਹਾਂ। ਆਪਣੀ ਵੈਰਾਈਟੀ ਦਿਖਾਉਂਦੇ ਹਾਂ, ਸਾਨੂੰ ਚੁਆਇਸ ਮਿਲਦੀ ਹੈ।
ਜੀ।
ਬੁਕਿੰਗ ਵੀ ਮਿਲਦੀ ਹੈ ਤੇ ਬੁਕਿੰਗ ਦੇ ਨਾਲ ਨਾਲ ਸਾਨੂੰ ਚੁਆਇਸ ਮਿਲਦੀ ਹੈ ਬਾਇਰ ਦੀ ਕਿ ਬਾਇਰ ਦੀ ਚੁਆਇਸ ਕੀ ਹੈ, ਅਸੀਂ ਉਸ ਮਾਲ ਨੂੰ ਮੈਨੂਫੈਕਚਰਿੰਗ ਕਰ ਪਾਉਂਦੇ ਹਾਂ।
ਠੀਕ ਹੈ ਜੀ।
ਨੋ ਡਾਊਟ ਕਿ ਸਪਲਾਈ ਥੋੜ੍ਹੀ ਜਿਹੀ ਅਜੇ ਲੇਟ ਹੈ। ਵਿੰਟਰ ਦੀ ਸਪਲਾਈ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੈ।
ਜੀ।
ਲੇਕਿਨ ਸਾਨੂੰ ਗਾਹਕ ਦੀ ਚੁਆਇਸ ਮਿਲਣ ਕਰਕੇ ਅਸੀਂ ਮਾਲ ਉਹ ਬਣਾਉਂਦੇ ਹਾਂ ਜਿਹੜੀ ਉਹਦੀ ਚੁਆਇਸ ਹੁੰਦੀ।
ਡਾਵਰ ਸਾਹਿਬ, ਹੁਣ ਨਾ ਕਈ ਪਾਰਟਿਸਪੇਟ ਇਹ ਕਹਿਣ ਲੱਗ ਪਏ ਕਿ ਬਹੁਤ ਸਾਰੀਆਂ ਐਗਜ਼ੀਬਿਸ਼ਨਸ ਲੱਗਣ ਲੱਗ ਪਈਆਂ, ਉਹ 'ਚੋਂ ਮਤਲਬ ਅੱਧੇ ਇਹੀ ਮੈਂਬਰ ਹੀ। ਫਿਰ ਅੱਗੇ ਤੁਸੀਂ ਐਗਜ਼ੀਬਿਸ਼ਨ ਲਗਾਉਂਦੇ ਸੀ, ਤੁਸੀਂ ਕਹਿੰਦੇ ਸੀ ਅਸੀਂ ਦੂਸਰੇ ਸ਼ਹਿਰ 'ਚ ਨਹੀਂ ਜਾਵਾਂਗੇ ਬੁਕਿੰਗ ਲਈ। ਹੁਣ ਹੌਲੀ ਹੌਲੀ ਉਹ ਵੀ ਦੁਬਾਰਾ ਸ਼ੁਰੂ ਹੋ ਗਈਆਂ, ਤੇ ਇਹਦਾ ਕੀ ਇੰਪੈਕਟ ਕੀ ਪੈਂਦਾ?
ਸਰ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਕਹਿਣ ਨੂੰ ਕੁਛ ਹੋਰ ਹੈ, ਕੁਛ ਟ੍ਰੇਡਰ ਹੀ ਖੁਦ ਐਗਜ਼ੀਬਿਸ਼ਨ ਲਗਵਾਉਂਦੇ ਹੈ।
ਜੀ।
ਕੁਛ ਬਾਇਰ ਅੱਛੇ ਜਿਹੜੇ ਵੱਡੇ ਬਾਇਰ ਹੈ, ਉਹ ਵੀ ਐਗਜ਼ੀਬਿਸ਼ਨ ਲਗਵਾਉਂਦੇ ਹੈ। ਉਹ ਦੇਖੋ, ਬਿਜ਼ਨਸ ਦਾ ਢੰਗ ਹਰ ਇੱਕ ਦਾ ਆਪਣਾ, ਅਸੀਂ ਕਿਸੇ 'ਤੇ ਬੈਨ ਨਹੀਂ ਲਗਾ ਸਕਦੇ।
ਜੀ।
ਸਾਡੇ ਤਾਂ ਆਪਣੀ ਮਿਹਨਤ ਆ, ਅਸੀਂ ਆਪਣੀ ਇੱਥੇ ਲਗਾਉਂਦੇ ਹਾਂ। ਬਿਜ਼ਨਸ ਦੇ ਵਿੱਚ ਐਸਾ ਪੋਸੀਬਲ ਨਹੀਂ ਹੈ ਕਿ ਆਪਾਂ ਹਰ ਆਦਮੀ ਨੂੰ ਕਹਿ ਸਕੀਏ ਵੀ ਤੁਸੀਂ ਬਾਹਰ ਨਹੀਂ ਜਾਣਾ ਜਾਂ ਉੱਥੇ ਨਹੀਂ ਲਗਾਉਣੀ, ਜਾਂ ਹਰ ਦੇ ਆਪਣੇ ਸੰਪਰਕ ਹੈ, ਆਪਣੇ ਸਾਧਨ ਹੈ।
ਜੀ।
ਦੇਖੋ, ਜਿਹੜੇ ਵੀ ਲਗਾਉਂਦੇ ਆ ਲੁਧਿਆਣੇ ਵਿੱਚ, ਸਾਡੀ ਕੋਈ ਉਹਨਾਂ ਨਾਲ ਕੋਈ ਐਸਾ ਨਹੀਂ ਹੈ ਵੀ ਸਾਡੇ ਕੋਲ ਤਾਲਮੇਲ 'ਚ ਕਮੀ ਹੈ।
ਓਕੇ।
ਤਰੀਕਾ ਅਸੀਂ ਤਾਲਮੇਲ ਨਾਲ ਕੱਢਦੇ ਹਾਂ।
ਠੀਕ ਹੈ।
ਉਹ ਵੀ ਆਪਣੀ ਮਿਹਨਤ ਕਰਦੇ ਹੈ। ਅਸੀਂ ਹਰ ਨੂੰ ਜਗ੍ਹਾ ਨਹੀਂ ਦੇ ਪਾਉਂਦੇ।
ਠੀਕ ਹੈ।
ਤੇ ਉਹ ਕੁਛ ਆਦਮੀ ਨੂੰ ਉਹ ਕਵਰ ਕਰ ਲੈਂਦੇ, ਕੁਛ ਨੂੰ ਅਸੀਂ ਕਵਰ ਕਰ ਲੈਂਦੇ ਹਾਂ।
ਠੀਕ ਹੈ ਜੀ।
ਹਾਂ, ਇਹਦੇ ਵਿੱਚ ਕੋਈ ਸਾਡੀ ਕੋਈ ਆਪਸ ਵਿੱਚ ਕੋਈ ਈਰਸ਼ਾ ਨਹੀਂ ਹੈ, ਕੋਈ ਤਾਲਮੇਲ ਦੀ ਕਮੀ ਨਹੀਂ ਹੈ।
ਠੀਕ ਹੈ ਜੀ।
ਸਾਡੇ ਉਹ ਆਪਣਾ ਪਰਿਵਾਰ ਹੀ ਹੈ, ਉਹ ਵੀ ਲਗਾਉਂਦੇ ਆ, ਅੱਛੀ ਗੱਲ ਹੈ।
ਜੀ, ਮੈਂ ਸਮਝ ਗਿਆ। ਸੋ ਕੁੱਲ ਮਿਲਾ ਕੇ ਜਿਹੜਾ ਫੈਬਰਿਕ 'ਚ ਕੀ ਨਵਾਂ ਆਇਆ ਇਸ ਵਾਰ?
ਫੈਬਰਿਕ ਜਿਸ ਤਰ੍ਹਾਂ ਜੀ ਕਿ ਦੇਖੀਏ, ਸਾਨੂੰ ਥੋੜ੍ਹੀ ਜਿਹੀ ਗੱਲ ਬੜੀ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਮੈਂ ਬਹੁਤ ਸਾਰੇ ਪਲੇਟਫਾਰਮ ਦੇ ਉੱਪਰ
ਹੂੰ।
ਇਹ ਗੱਲ ਕਹੀ ਹੈ ਕਿ ਅਸੀਂ ਬਹੁਤ ਕੁਝ ਬਣਾ ਸਕਦੇ ਹਾਂ। ਅਸੀਂ ਪਹਿਲੇ ਸੈਕਿੰਡ ਹੈਂਡ ਮਸ਼ੀਨਾਂ ਜਰਮਨੀ ਤੋਂ, ਇਟਲੀ ਤੋਂ 40 40, 50 50 ਲੱਖ ਦੀ ਲਿਆਂਦੇ ਸੀਗੇ। ਫਿਰ ਮਸ਼ੀਨ ਖਰਾਬ ਹੋਣ ਦੇ ਉੱਪਰ ਉਹ ਸਾਧਨ ਨਹੀਂ ਸੀ ਠੀਕ ਕਰਵਾਉਣ ਦਾ। ਅੱਜ ਜਿਸ ਗੱਲ ਨੂੰ ਅਸੀਂ ਚਲਾਉਂਦੇ ਰਹੇ ਸਰਕਾਰ ਅੱਗੇ ਕਿ ਤੁਸੀਂ ਮਸ਼ੀਨਾਂ ਦੀ ਇੱਥੇ ਬਣਾਵਟ ਚਾਲੂ ਕਰੋ, ਮਸ਼ੀਨਾਂ ਇੱਥੇ ਬਣਨ, ਸਾਨੂੰ ਦਿੱਕਤ ਨਾ ਆਏ। ਅੱਜ ਉਹੀ ਮਸ਼ੀਨ ਚਾਈਨਾ ਨੇ ਨਵੀਂ ਮਸ਼ੀਨ 7-8 ਲੱਖ ਦੇ ਵਿੱਚ ਕੱਢ ਦਿੱਤੀ ਹੈ ਔਰ ਅਰਬਾਂ ਰੁਪਏ ਦੀ ਮਸ਼ੀਨਰੀ ਇੰਡੀਆ ਦੇ ਵਿੱਚ ਆ ਰਹੀ ਹੈ, ਜਿਹਦੇ ਸਭ ਤੋਂ ਜ਼ਿਆਦਾ ਪਾਰਟ ਲੁਧਿਆਣੇ ਵਿੱਚ ਹੈ। ਔਰ ਫੈਬਰਿਕ ਜਿਤਨਾ ਹੈ, ਰਾ ਮਟੀਰੀਅਲ ਹੈ, ਯਾਰਨ ਕਹਿ ਲਓ, ਫੈਬਰਿਕ ਕਹਿ ਲਓ, ਇਹ ਹਰ ਚੀਜ਼ ਜਿਹੜੀ ਹੈ ਚਾਈਨਾ ਤੋਂ ਆ ਰਹੀ ਹੈ। ਅਸੈਸਰੀ ਵੀ ਚਾਈਨਾ ਤੋਂ ਆ ਰਹੀ ਹੈ। ਨਾਰਾ ਸਾਡਾ ਹੈ ਮੇਕ ਇਨ ਇੰਡੀਆ। ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੀ ਇੱਥੇ ਮਿੱਲਾਂ ਉਹ ਫੈਬਰਿਕ ਬਣਾਉਣ ਨੂੰ ਤਿਆਰ ਨਹੀਂ ਹੈ, ਉਹ ਯਾਰਨ ਬਣਾਉਣ ਨੂੰ ਵੀ ਤਿਆਰ ਨਹੀਂ ਹੈ। ਔਰ ਮਸ਼ੀਨਰੀ ਜਿਹੜੀ ਆ ਉਹ ਵੀ ਸਾਰੀ ਚਾਈਨਾ ਤੋਂ ਆ ਰਹੀ ਹੈ।
ਠੀਕ ਹੈ।
ਅਸੈਸਰੀ ਵੀ ਉੱਥੋਂ ਆ ਰਹੀ ਹੈ ਤੇ ਅਸੀਂ ਇਸ ਮਾਮਲੇ ਥੋੜ੍ਹਾ ਜਿਹਾ ਪਿੱਛੇ ਹਾਂ। ਸਾਡੀ ਮਜਬੂਰੀ ਹੈ ਕਿ ਅੱਗੇ ਵਧਣ ਲਈ ਸਾਨੂੰ ਅੱਛਾ ਫੈਬਰਿਕ ਚਾਹੀਦਾ, ਅੱਛਾ ਰਾ ਮਟੀਰੀਅਲ ਚਾਹੀਦਾ ਤੇ ਲੋਕਲ ਮਿੱਲਾਂ ਕੋਲ ਸਾਡੇ ਕੋਲ ਨਹੀਂ ਹੈ।
ਠੀਕ ਹੈ ਜੀ।
ਤੇ ਅਸੀਂ ਬਾਹਰੋਂ ਖਰੀਦ ਰਹੇ ਹਾਂ।
ਠੀਕ ਹੈ ਜੀ।
ਖਰੀਦ ਕੇ ਅਸੀਂ ਬਣਾ ਰਹੇ ਹਾਂ ਔਰ ਸੇਲ ਕਰ ਰਹੇ ਹਾਂ।
ਠੀਕ ਹੈ, thank you ਜੀ। ਸੋ ਗੱਲਬਾਤ ਕਰਾਂਗੇ ਯੂਥ ਨਾਲ ਵੀ ਕਿ ਯੂਥ ਕਿੱਦਾਂ ਦੀਆਂ ਗੱਲਾਂ, ਕਿੱਦਾਂ ਦੇ ਤਜਰਬੇ ਸਾਂਝੇ ਕਰਨਾ ਚਾਹੁੰਦਾ ਹੈ। ਸਰ ਨਮਸਕਾਰ।
ਬੈਠੋ ਪਲੀਜ਼ ਇੱਕ ਵਾਰ।
ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ ਤੁਹਾਡਾ ਸ਼ੁਭ ਨਾਮ?
ਮੇਰਾ ਵਿਪੁਲ ਡਾਵਰ ਜੀ।
ਵਿਪੁਲ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਐਗਜ਼ੀਬਿਸ਼ਨ ਤੇ ਇਸ ਵਾਰੀ ਰਿਸਪੌਂਸ ਆ ਰਿਹਾ?
ਐਗਜ਼ੀਬਿਸ਼ਨ ਬਹੁਤ ਬਹੁਤ ਵਧੀਆ ਜੀ। ਸਾਨੂੰ ਕਲੀਅਰਿਟੀ ਮਿਲ ਜਾਂਦੀ ਹੈ ਕਿ ਆਪਾਂ, ਕਿਉਂਕਿ ਆਪਾਂ ਕਰੋੜਾਂ ਦਾ ਮਾਲ ਬਣਾਉਣੇ ਹੁੰਦੇ, ਸਾਨੂੰ ਕਲੈਰਿਟੀ ਵੀ ਹੋ ਜਾਂਦੀ ਕਿ ਆਪਾਂ ਕਿਹੜੀ ਚੀਜ਼ ਤੇ ਜ਼ਿਆਦਾ ਬਣਾਈਏ ਤੇ ਕਿਹੜੀ ਰੋਕ ਦਈਏ।
ਜੀ। ਸੋ ਕੀ ਕਹਿਣਾ ਚਾਹੋਗੇ, ਵਿਜ਼ਟਰ ਕਿੱਥੋਂ ਕਿੱਥੋਂ ਆ ਰਿਹਾ ਔਰ ਕੀ ਨਵਾਂ ਤਜਰਬਾ ਰਿਹਾ ਇਸ ਵਾਰ?
ਵਿਜ਼ਟਰ ਸਰ ਪੈਨ ਇੰਡੀਆ ਤੋਂ ਹੀ ਹੈ। ਨਵਾਂ ਤਜਰਬਾ ਤਾਂ ਐਵੇਂ 10 ਸਾਲ ਹੋ ਗਿਆ ਜੀ ਹੁਣ ਲਗਾਉਂਦੇ ਨੂੰ ਤੇ ਆਲਮੋਸਟ ਸੇਮ ਹੀ ਚੀਜ਼ ਹੈ। ਹਰ ਸਾਲ ਥੋੜਾ ਕਦੀ ਘੱਟ ਹੁੰਦਾ, ਕਦੀ ਵੱਧ ਹੁੰਦਾ, ਬਟ ਐਜ਼ ਯੂਜੂਅਲ ਜਿਵੇਂ ਚੱਲਦਾ ਪਿਆ ਸਾਰਾ ਸੇਮ ਹੀ ਹੈ ਜੀ। ਹਾਂ।
ਸੋ ਅੱਜ ਹਜੇ ਦੂਸਰਾ ਦਿਨ ਹੋਇਆ ਹੈ, ਵਿਜ਼ਟਰ ਬੜਾ ਅੱਛਾ ਆ ਰਿਹਾ ਹੈ। ਅੱਜ ਤਾਂ ਸੰਡੇ ਦੇ ਦਿਨ ਕਰਕੇ ਵੈਸੇ ਹੀ ਐਜ਼ ਐਕਸਪੈਕਟਡ ਹੀ ਹੈ। ਸੋ ਹੋਰ ਮੰਡੇ ਨੂੰ ਕਿੱਦਾਂ ਦੀ ਉਮੀਦ ਹੈ?
ਮੰਡੇ ਨੂੰ ਸਾਡੀ ਜੀ ਜਿਹੜੀ ਦਿੱਲੀ ਵਾਲੀ ਬੈਲਟ ਹੈ ਜੀ, ਉਹ ਸਾਰੀ ਉਤਰਦੀ ਹੈ। ਵੈਸੇ ਤਾਂ ਅੱਜ ਉਹ ਵੀ ਆਏ ਹੋਏ ਨੇ, ਲੇਕਿਨ ਮੋਸਟਲੀ ਸਾਰੇ ਦਿੱਲੀ ਪਾਰਟ ਜਿਹੜਾ ਹੈਗਾ ਉਹਦਾ ਸਾਰਾ ਦਿੱਲੀ NCR ਸਾਰਾ ਉਹ ਕਵਰ ਹੁੰਦਾ ਮੰਡੇ
ਜੀ। ਠੀਕ ਹੈ ਸਰ, ਹੋਰ ਕੁਝ ਕਹਿਣਾ ਚਾਹੋਗੇ?
ਹੋਰ ਕੁਝ ਨਹੀਂ ਜੀ, ਬਸ ਥੋੜਾ ਜਿਹਾ ਸਰਕਾਰ ਵੀ ਇਹ ਧਿਆਨ ਦੇਵੇ ਕਿ ਸਾਨੂੰ ਥੋੜਾ ਜਿਹਾ ਇਸ ਚੀਜ਼ ਤੋਂ, ਐਗਜ਼ੀਬਿਸ਼ਨ ਸੈਂਟਰ ਵਗੈਰਾ ਤੋਂ ਥੋੜਾ ਜਿਹਾ
ਉਹ ਤਾਂ ਕੱਲ ਉਦਯੋਗ ਮੰਤਰੀ ਆਏ ਸੀ, ਉਹਨਾਂ ਨੇ ਆਪਣੇ ਆਪ ਹੀ ਕਹਿਤਾ, ਮੇਰੇ ਖਿਆਲ ਤੁਹਾਡੀ ਮੰਗ ਵੀ ਨਹੀਂ ਕੀਤੀ, ਉਹਨਾਂ ਨੇ ਆਪਣੇ ਆਪ ਹੀ ਕਿਹਾ ਕਿ ਇਹ ਮੇਰਾ ਪ੍ਰਾਇੋਰਟੀ ਉਸ 'ਚ ਲਿਸਟ 'ਚ ਹੈਗਾ ਕੰਮ।
ਦੇਖੋ ਇੱਦਾਂ ਜੀ, ਹਰ ਸਰਕਾਰ ਜਿਹੜੀ ਭਾਵੇਂ ਕਾਂਗਰਸ ਰਹੀ ਹੈ, ਭਾਵੇਂ ਉਹ BJP ਰਹੀ ਹੈ, ਭਾਵੇਂ ਉਹ ਅਕਾਲੀ ਰਹੀ ਹੈ, ਵਾਅਦੇ ਜ਼ਰੂਰ ਹੁੰਦੇ ਹੈ। ਜਾਂ ਤਾਂ ਸਰਕਾਰਾਂ ਬਦਲ ਜਾਂਦੀਆਂ, ਫੈਸਲੇ ਬਦਲ ਜਾਂਦੇ ਆ, ਜਾਂ ਬੰਦੇ ਬਦਲ ਜਾਂਦੇ ਆ, ਰਿਜ਼ਲਟ ਜ਼ੀਰੋ ਹੈ ਜੀ।
ਬਿਲਕੁਲ।
ਦੇਖਦੇ ਆ ਜੀ, ਅਗਰ ਉਹ ਕਰਾਉਣਗੇ ਤਾਂ ਡੈਫੀਨਿਟਲੀ it ਬਹੁਤ ਅੱਛਾ ਸਟੈਪ ਹੋਏਗਾ ਇੰਡਸਟਰੀ ਵਾਸਤੇ।
ਉਹਨਾਂ ਨੇ ਵੀ ਇੱਕ ਚੀਜ਼ ਕਹੀ ਕਿ ਮੈਨੂੰ ਬਹੁਤ ਵਾਰੀ ਬੁਲਾਇਆ ਗਿਆ ਪਿਛਲੇ 3 ਸਾਲਾਂ 'ਚ, ਹਰ ਵਾਰੀ ਮੈਨੂੰ ਇਹ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਭਾਈ ਆਹ ਐਗਜ਼ੀਬਿਸ਼ਨ ਸੈਂਟਰ, ਤੇ ਕਹਿੰਦੇ ਮੈਂ ਅੱਗੇ ਉਹ ਪ੍ਰਪੋਜ਼ਲ ਮੰਗਦਾ ਕਿ ਮੈਨੂੰ ਪ੍ਰਪੋਜ਼ਲ ਰਿਟਨ 'ਚ ਦਿਓ, ਕਿਉਂਕਿ ਵਰਬਲੀ ਕਿਤੇ ਵੀ ਕੋਈ ਕੰਮ ਨਹੀਂ ਹੁੰਦਾ। ਤੇ ਉਹਨਾਂ ਨੇ ਵੀ ਔਨ ਰਿਕਾਰਡ ਹੀ ਗੱਲ ਕਿਹਾ ਕਿ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਗੱਲਾਂ ਸਾਰੇ ਕਰਦੇ ਆ, ਪਰ ਮੈਨੂੰ ਕੋਈ ਅੱਜ ਤੱਕ ਇੱਕ ਵੀ ਚਿੱਠੀ ਮੈਨੂੰ ਐਗਜ਼ੀਬਿਸ਼ਨ ਸੈਂਟਰ ਲਈ ਨਹੀਂ ਦਿੱਤੀ ਗਈ। ਸੋ ਉਹਨਾਂ ਨੇ ਇੱਕ ਚੀਜ਼ ਸੁਝਾਅ ਜ਼ਰੂਰ ਦਿੱਤੀ ਕਿ ਪੰਜ ਸੱਤ ਐਸੋਸੀਏਸ਼ਨਾਂ ਯੂਨਾਈਟ ਹੋ ਕੇ ਦੇਣ, ਕਿਉਂਕਿ ਇੱਕ ਐਸੋਸੀਏਸ਼ਨ ਨੂੰ ਸਰਕਾਰ ਜਗ੍ਹਾ ਨਹੀਂ ਦੇਵੇਗੀ।
ਇਹਦੇ ਵਿੱਚ ਬਿਲਕੁਲ ਠੀਕ ਗੱਲ ਕੀਤੀ ਉਹਨਾਂ ਨੇ ਜੀ ਕਿ ਸਭ ਮਿਲ ਕੇ ਕਰਨ, ਕਿਉਂਕਿ ਇੱਕ ਨਾਲ ਹੁੰਦਾ ਨਹੀਂ। ਤੇ ਡੈਫੀਨੇਟਲੀ ਹੁਣ ਉਹਨਾਂ ਨੂੰ ਜਿਵੇਂ ਪਤਾ ਲੱਗਿਆ ਨਿਊਜ਼ 'ਚ ਕਿ ਉਹਨਾਂ ਨੂੰ ਇੰਡਸਟਰੀ ਮਿਨਿਸਟਰ ਬਣਾਤਾ ਗਿਆ ਹੈ, ਤੇ ਡੈਫੀਨੇਟਲੀ ਇਹ ਬਹੁਤ ਵੱਡਾ ਕੁਝ ਸਟੈਪ ਕਰ ਸਕਦੇ ਆ। ਉਹਨਾਂ ਦੇ ਹੱਥ ਇੰਨੀ ਪਾਵਰ ਹੈ ਇਸ ਟਾਈਮ, ਉਹ ਡੈਫੀਨੇਟਲੀ ਕਰ ਸਕਦੇ ਆ, 1.5 ਸਾਲ ਦੇ ਵਿੱਚ ਵਿੱਚ ਵੀ ਕਰ ਸਕਦੇ ਆ।
ਜੀ, ਪਰ ਤੁਸੀਂ ਯੂਨਾਈਟ ਹੋ ਕੇ ਉਹ ਦਿਓਗੇ ਪ੍ਰਪੋਜ਼ਲ?
ਬਿਲਕੁਲ ਬਿਲਕੁਲ ਜੀ, ਹੁਣ ਆਪਾਂ ਐਗਜ਼ੀਬਿਸ਼ਨ ਤੋਂ ਬਾਅਦ ਇਹੀ ਕੰਮ ਹੈ ਜੀ, ਆਪਾਂ ਯੂਥ ਸਾਰੇ ਜੋੜ ਕੇ, ਜਿੰਨੇ ਵੀ ਹੈਗੇ ਐਗਜ਼ੀਬਿਸ਼ਨ ਵਾਲੇ, ਜਿੰਨੇ ਆਪਣੇ LRGMA ਵਾਲੇ ਹੋ ਗਏ, ਜੋ ਵੀ ਹੈ, ਆਪਾਂ ਸਾਰਿਆਂ ਨਾਲ ਗੱਲਾਂ ਕਰਾਂਗੇ, ਸਾਈਕਲ ਵਾਲਿਆਂ ਨਾਲ ਕਰਾਂਗੇ, ਤਾਂ ਕਿ ਸਾਨੂੰ ਅੱਛਾ ਪਲੇਟਫਾਰਮ ਪ੍ਰੋਵਾਈਡ ਕੀਤਾ ਜਾਵੇ।
Thank you sir. ਸੋ ਇਹ ਸੀਗੇ ਸਾਡੇ ਨਾਲ ਵਿਪੁਲ ਜੀ, ਵਿਪੁਲ ਡਾਬਰ ਜੀ, ਜਿਨ੍ਹਾਂ ਨੇ host ਦੇ host ਹੈਗੇ ਆ। ਸੋ ਲਗਾਤਾਰ ਇਦਾਂ ਹੀ ਹੋਰ ਵੀ ਜਿਹੜੇ ਵਿਜ਼ਟਰਸ ਆ, ਉਹਨਾਂ ਨਾਲ ਜ਼ਰੂਰ, ਜਿਹੜੇ ਪਾਰਟਿਸਪੈਂਟ ਆ, ਉਹਨਾਂ ਨਾਲ ਜ਼ਰੂਰ ਮੁਲਾਕਾਤ ਕਰਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।